ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Positive Study Punjab ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ ਪੰਜਾਬੀ ਵਿਆਕਰਨ ਦੀ ਕਲਾਸ ਤਿੰਨ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ ਇਹਨਾਂ ਸਾਰੀਆਂ ਕਲਾਸਿਸ ਦਾ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ WhatsApp group ਤੇ Telegram group ਨੂੰ ਜੁਆਇਨ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ। ਉਸ ਗਰੁੱਪ ਦੇ ਵਿੱਚ ਮੈਂ ਤੁਹਾਨੂੰ ਡੇਲੀ ਦੀ ਡੇਲੀ ਕੁਝ ਨਾ ਕੁਝ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਦਾ ਰਹਿੰਦਾ ਤੇ ਜਿੰਨੀਆਂ ਵੀ ਜੌਬਸ ਆਉਂਦੀਆਂ ਨੇ ਸਰਕਾਰੀ ਜਾਂ ਪ੍ਰਾਈਵੇਟ, ਮੈਂ ਉਸ ਗਰੁੱਪ ਵਿੱਚ ਤੁਹਾਡੇ ਨਾਲ ਸ਼ੇਅਰ ਕਰਦਾ ਰਹਿੰਦਾ, ਤਾਂ ਤੁਸੀਂ ਜਰੂਰ ਉਸ ਗਰੁੱਪ ਨੂੰ ਜੁਆਇਨ ਕਰ ਲਿਓ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇਕਤਾਲੀ, ਤਕਾਲਾ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ। ਠੀਕ ਹੈ, ਤਾਂ ਤਕਾਲਾ ਸ਼ਬਦ, ਤਾਂ ਇਸ ਦਾ ਵਿਰੋਧੀ ਸ਼ਬਦ ਕੀ ਰਹੇਗਾ ਆਪਣੇ ਕੋਲੋਂ? ਤਾਂ ਤਕਾਲਾ ਕਿਸ ਨੂੰ ਕਹਿੰਦੇ ਆ ਆਪਾਂ? ਤਾਂ ਤਕਾਲਾ ਆਪਾਂ ਕਹਿੰਦੇ ਸ਼ਾਮ ਜੀ ਨੂੰ। ਠੀਕ ਹੈ, ਜੇਕਰ ਆਪਾਂ ਦੇਸੀ ਭਾਸ਼ਾ ਦੇ ਵਿੱਚ ਗੱਲ ਕਰੀਏ, ਤਕਾਲਾ ਕਹਿ ਦਿੰਦੇ ਆਪਾਂ ਸ਼ਾਮ ਨੂੰ। ਤਾਂ ਤਕਾਲਾ ਦਾ ਵਿਰੋਧੀ ਸ਼ਬਦ, ਤਾਂ ਤਕਾਲਾ ਦਾ ਦੇਖੋ ਸ਼ਾਮ ਕੀ ਹੈ, ਇਹਦਾ ਸੇਮ ਵਰਡ ਹੋ ਗਿਆ, ਆਥਣ ਵੀ ਸੇਮ ਵਰਡ ਹੋ ਗਿਆ, ਦੇਰ, ਇਸ ਦੇ ਵਿੱਚ ਕੋਈ ਲਿੰਕ ਨਹੀਂ, ਤਾਂ ਇਸ ਦਾ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ। ਠੀਕ ਹੈ, ਤਕਾਲਾਂ ਦਾ ਰਾਈਟ ਆਨਸਰ ਹੈਗਾ ਸਵੇਰ। ਵਿਰੋਧੀ ਸ਼ਬਦ ਪੁੱਛਿਆ ਗਿਆ ਹੈ ਤਕਾਲਾਂ ਦਾ ਸਵੇਰੇ, D is the right answer. Next ਦੇਖ ਲੈਂਦੇ ਹਾਂ, ਪੰਜਾਬ ਦੇ ਜੰਮਿਆਂ ਨੂੰ ਮਹਿਮਾ, ਇਸ ਅਖਾਣ ਨੂੰ ਹੇਠ ਲਿਖੇ ਸ਼ਬਦਾਂ ਵਿੱਚ ਇੱਕ ਸ਼ਬਦ ਚੁਣ ਕੇ ਪੂਰਾ ਕਰੋ। ਤਾਂ ਇਹ ਅਖਾਣ ਦਿੱਤੀ ਗਈ ਹੈ, ਤਾਂ ਇਸ ਨੂੰ ਪੂਰਾ ਕਰਨਾ ਹੈ। ਠੀਕ ਹੈ, ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਠੀਕ ਹੈ, ਨਿਤ ਮਹਿਮਾ, ਤਾਂ C is the right answer. ਠੀਕ ਹੈ, ਇਹ ਤਾਂ ਤੁਹਾਨੂੰ ਯਾਦ ਹੀ ਹੋਣੀ। ਤਾਂ ਨੈਕਸਟ ਦੇਖ ਲੈਂਦੇ ਹਾਂ, ਮੁੱਛ ਦਾ ਵਾਲ ਬਣਨਾ ਦਾ ਕੀ ਅਰਥ ਹੈ? ਤਾਂ ਮੁੱਛ ਦਾ ਵਾਲ ਬਣਨਾ ਤਾਂ ਕੀ ਇਹਦਾ? ਤਾਂ ਇਸ ਦਾ ਅਰਥ ਰਹੇਗਾ ਬਹੁਤ ਨੇੜੇ ਹੋਣਾ, ਮੁੱਛ ਦਾ ਵਾਲ ਬਣਨਾ। ਠੀਕ ਹੈ, ਜਿਵੇਂ ਕਿ ਐਕਸਪਲੇਸ਼ਨ ਵੀ ਕਰੀਏ, ਮੁੱਛ ਦਾ ਵਾਲ, ਤਾਂ ਜਿਵੇਂ ਮੁੱਛ ਤੇ ਵਾਲ ਨੇ ਉਵੇਂ ਹੀ ਕਿਸੇ ਦੇ ਬਹੁਤ ਨੇੜੇ ਹੋਣਾ, ਤਾਂ C is the right answer. Next ਦੇਖ ਲੈਂਦੇ ਹਾਂ, ਇਹਨਾਂ ਵਿੱਚੋਂ ਉਲਟ ਜੀਵੀ ਵਿਅੰਜਨ ਕਿਹੜੇ ਕਿਹੜੇ ਹਨ? ਤਾਂ ਉਲਟ ਜੀਵੀ ਵਿਅੰਜਨ ਕਿਹੜੇ ਹੁੰਦੇ ਨੇ ਆਪਣੇ? ਉਲਟ ਜੀਵੀ ਵਿਅੰਜਨ ਜਿਵੇਂ ਆਪਣੇ ਕੋਲ ਟੈਂਕਾ, ਠੱਠਾ, ਡੱਡਾ, ਲੱਲਾ, ਰਾੜਾ, ਤਾਂ ਇਹ ਸਾਰੇ ਕੀ ਨੇ? ਇਹ ਸਾਰੇ ਉਲਟ ਜੀਵੀ ਵਿਅੰਜਨ ਦੇ ਵਿੱਚ ਆ ਜਾਂਦੇ ਨੇ। ਠੀਕ ਹੈ, ਤਾਂ A is the right answer. Next ਦੇਖ ਲੈਂਦੇ ਹਾਂ, ਵਿਸ਼ੇਸ਼ ਤਰਤੀਬ ਵਿੱਚ ਲਿਖੇ ਗਏ ਕਿਸੇ ਲਿਪੀ ਦੇ ਸਾਰੇ ਅੱਖਰਾਂ ਨੂੰ ਕੀ ਆਖਦੇ ਹਨ? ਤਾਂ ਜਿਹੜੇ ਵਿਸ਼ੇਸ਼ ਤਰਤੀਬ ਦੇ ਵਿੱਚ ਆਪਾਂ ਲਿਪੀ ਦੇ ਸਾਰੇ ਅੱਖਰਾਂ ਨੂੰ ਲਿਖਦੇ ਹਾਂ ਤਾਂ ਉਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਤਾਂ ਉਸ ਨੂੰ ਆਪਾਂ ਬੋਲ ਦਿੰਦੇ ਹਾਂ ਆਪਸ਼ਨ ਨੰਬਰ ਡੀ, ਵਰਣਮਾਲਾ ਬੋਲ ਦਿੰਦੇ ਹਾਂ। ਠੀਕ ਹੈ, ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ ਆਪਾਂ, ਕੁਐਸਚਨ ਨੰਬਰ ਛਿਆਲੀ। ਤਾਂ ਗੁਰਮੁਖੀ ਵਿੱਚ ਕਿੰਨੀਆਂ ਲਗਾਂ ਦੀ ਵਰਤੋਂ ਹੁੰਦੀ ਹੈ? ਤਾਂ ਟੋਟਲ ਗੁਰਮੁਖੀ ਦੇ ਵਿੱਚ ਟੋਟਲ ਕਿੰਨੀਆਂ ਲਗਾਂ ਦੀ ਵਰਤੋਂ ਹੁੰਦੀ ਹੈ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ, ਤਾਂ ਇਹ ਆਪਾਂ ਥੋੜਾ ਜਿਹਾ ਕੁਐਸਚਨ ਐਕਸਪਲੇਨੇਸ਼ਨ ਵੀ ਕਰ ਲੈਂਦੇ ਹਾਂ। ਤਾਂ ਗੁਰਮੁਖੀ ਦੇ ਵਿੱਚ ਟੋਟਲ ਦਸ ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ, ਕਿਹੜੀ ਕਿਹੜੀ ਲਗਾਂ ਹੁੰਦੀਆਂ ਨੇ ਆਪਣੇ ਕੋਲ? ਜਿਵੇਂ ਮੁਕਤਾ ਹੋ ਗਈ, ਠੀਕ ਹੈ, ਕੰਨਾ ਹੋ ਗਿਆ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ ਹੋ ਗਿਆ, ਠੀਕ ਹੈ, ਔਂਕੜ, ਦਲੈਂਕੜ ਹੋ ਗਿਆ, ਲਾਵਾਂ ਹੋ ਗਈ ਆਪਣੀ, ਠੀਕ ਹੈ, ਦਲਾਵਾਂ ਹੋ ਗਈਆਂ।
ਹੋੜਾ ਤੇ ਘਨੌੜਾ। ਤਾਂ ਟੋਟਲ ਕਿੰਨੀਆਂ ਕਿੰਨੀਆਂ ਆਪਣੇ ਕੋਲ ਹੁੰਦੀਆਂ ਨੇ? ਟੋਟਲ ਕਿੰਨੀਆਂ ਗੁਰਮੁਖੀ ਲਗਾਂ ਹੁੰਦੀਆਂ ਨੇ ਆਪਣੇ ਕੋਲ? ਤਾਂ ਟੋਟਲ ਦਸ ਲਗਾਂ ਹੁੰਦੀਆਂ ਨੇ, ਠੀਕ ਹੈ। ਤਾਂ ਜਿਹੜੀਆਂ ਇਹ ਦਸ ਲਗਾਂ ਨੇ, ਠੀਕ ਹੈ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਵਾਂ, ਦਲਾਵਾਂ, ਹੋੜਾ ਤੇ ਘਨੌੜਾ, ਠੀਕ ਹੈ। ਤਾਂ ਇਹਨਾਂ ਦੀ ਵਰਤੋਂ ਆਪਾਂ ਕਿਵੇਂ ਕਿਵੇਂ ਕਰਦੇ ਹਾਂ, ਤਾਂ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਐਕਸਪਲੇਨੇਸ਼ਨ ਕਰ ਲੈਂਦੇ ਹਾਂ। ਤਾਂ ਮੁਕਤਾ, ਮੁਕਤਾ ਕੀ ਹੁੰਦੀ ਹੈ? ਮੁਕਤਾ ਦਾ ਅਰਥ ਹੁੰਦਾ ਹੈ ਕਿ ਜਿਸ ਦੇ ਨਾਲ ਕੋਈ ਵੀ ਚਿੰਨ੍ਹ ਨਹੀਂ ਲੱਗਦਾ, ਮਤਲਬ ਕਿ ਕੋਈ ਵੀ ਲਗ ਨਾ ਲੱਗੇ। ਜਿਵੇਂ ਆਪਾਂ ਫੋਰ ਐਗਜ਼ਾਮਪਲ ਜਿਵੇਂ ਆਪਾਂ ਕਹਿੰਦੇ ਨੇ ਘਰ, ਜਿਵੇਂ ਕਰਮ, ਕਲਮ, ਤਾਂ ਇਹ ਕੀ ਨੇ ਸਾਰੀਆਂ? ਇਹ ਸਾਰੇ ਮੁਕਤਾ ਦੇ ਵਿੱਚ ਆ ਜਾਂਦੇ, ਕਿਉਂਕਿ ਇਹਨਾਂ ਦੇ ਨਾਲ ਕੋਈ ਵੀ ਲਗ ਦੀ ਵਰਤੋਂ ਨਹੀਂ ਕੀਤੀ ਗਈ, ਠੀਕ ਹੈ। ਤਾਂ ਇਹ ਤਾਂ ਹੋ ਗਿਆ ਆਪਣੇ ਕੋਲ ਮੁਕਤਾ। ਤਾਂ ਕੰਨਾ ਕੀ ਹੁੰਦਾ ਹੈ? ਕੰਨਾ ਕੀ ਲੱਗਦਾ? ਕੰਨਾ ਅੱਖਰ ਦੇ ਪਿੱਛੇ ਲੱਗਦਾ ਹੈ, ਠੀਕ ਹੈ। ਹਾਂ, ਤੇ ਇਸ ਜਿਹੜੀ ਅੱਖਰ ਦੀ ਜਿਹੜੀ ਲੰਬਾਈ ਹੁੰਦੀ ਹੈ, ਉਹ ਅੱਖਰ ਦੇ ਨਾਲ ਅੱਧੀ ਹੁੰਦੀ ਹੈ ਕੰਨੇ ਦੀ। ਤੇ ਜਿਵੇਂ ਫੋਰ ਐਗਜ਼ਾਮਪਲ ਜਿਵੇਂ ਹਾਰ, ਹਾਹੇ ਨੂੰ ਕੰਨਾ, ਰਾਰਾ ਹਾਰ, ਤਾਂ ਇਸ ਦੇ ਵਿੱਚ ਜਿਹੜੀ ਅੱਖਰ ਆ ਜਿਹੜਾ ਉਸ ਤੋਂ ਅੱਧੀ ਹੁੰਦੀ ਹੈ ਕੰਨੇ ਦੀ, ਠੀਕ ਹੈ। ਹਾਰ, ਫੋਰ ਐਗਜ਼ਾਮਪਲ ਦੇਖ ਲੈਂਦੇ ਹਾਂ ਮਕਾਨ, ਤਾਂ ਇਹ ਕੀ ਹੈ? ਇਹ ਕੰਨੇ ਦੀ ਹੋ ਗਈ। ਇਸ ਤੋਂ ਬਾਅਦ ਆਪਾਂ ਸਿਹਾਰੀ ਦੇਖ ਲੈਂਦੇ ਹਾਂ। ਤਾਂ ਸਿਹਾਰੀ ਕੀ ਹੁੰਦੀ ਹੈ? ਉਹ ਅੱਖਰ ਤੋਂ ਪਹਿਲਾਂ ਲੱਗਦੀ ਹੈ। ਫੋਰ ਐਗਜ਼ਾਮਪਲ ਜਿਵੇਂ ਲਿਖ ਤੇ ਹੋਰ ਮਿਰਚ, ਬਲਿਹਾਰ, ਬਲਿਹਾਰ, ਤਾਂ ਇਹ ਕੀ ਆ? ਸਿਹਾਰੀ ਹੋ ਗਈ। ਇਸੇ ਤਰੀਕੇ ਨਾਲ ਬਿਹਾਰੀ ਦੇਖ ਲੈਂਦੇ ਹਾਂ। ਤਾਂ ਬਿਹਾਰੀ ਕੀ ਹੈ? ਅੱਖਰ ਤੋਂ ਕੀ ਲੱਗਦੀ ਹੈ? ਅੱਖਰ ਤੋਂ ਪਿੱਛੋਂ ਲੱਗਦੀ ਹੈ। ਬਿਹਾਰੀ ਹੈ ਜਿਹੜੀ ਕੀ ਅੱਖਰ ਤੋਂ ਪਿੱਛੋਂ ਲੱਗਦੀ ਹੈ। ਜਿਵੇਂ ਵੀਰ, ਵਾਵੇ ਨੂੰ ਬਿਹਾਰੀ, ਰਾਰਾ ਵੀਰ, ਠੀਕ ਹੈ। ਜਿਵੇਂ ਗਰਮੀ, ਮੰਮੇ ਨੂੰ ਬਿਹਾਰੀ, ਬਸਤੀ, ਇਹ ਕੀ ਹੈ ਸਾਰੇ? ਇਹ ਬਿਹਾਰੀ ਦੇ ਵਿੱਚ ਯੂਜ਼ ਹੋ ਗਈਆਂ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਔਂਕੜ ਦੇਖ ਲੈਂਦੇ ਹਾਂ। ਤਾਂ ਔਂਕੜ ਕੀ ਹੁੰਦਾ ਹੈ? ਔਂਕੜ ਜਿਹੜਾ ਉਹ ਅੱਖਰ ਦੇ ਹੇਠਾਂ ਲੱਗਦਾ ਹੈ। ਜਿਵੇਂ ਆਪਾਂ ਹੋਰ ਐਗਜ਼ਾਮਪਲ ਦੇਖ ਲੈਂਦੇ ਹਾਂ, ਗੁੜ, ਫੁਰਸਤ, ਤਾਂ ਇਹ ਕੀ ਹੈ? ਔਂਕੜ ਦੇ ਵਿੱਚ ਆ ਜਾਂਦਾ। ਇਸੇ ਤਰੀਕੇ ਨਾਲ ਆਪਾਂ ਦੁਲੈਂਕੜ ਦੇਖ ਲੈਂਦੇ ਹਾਂ। ਤਾਂ ਦੁਲੈਂਕੜ ਕੀ ਹੈ? ਉਹ ਔਂਕੜ ਵਾਂਗ ਹੀ ਅੱਖਰ ਦੇ ਹੇਠਾਂ ਲੱਗਦਾ, ਬਟ ਕੀ ਹੁੰਦਾ? ਉਹ ਡਬਲ ਹੁੰਦਾ। ਜਿਵੇਂ ਸੁਰ, ਸੱਸੇ ਨੂੰ ਦੁਲੈਂਕੜ, ਸੂਰ, ਸੁਰਮਾ, ਕਪੂਰਥਲਾ, ਤਾਂ ਇਹ ਕੀ ਆ? ਦੁਲੈਂਕੜ ਦੇ ਵਿੱਚ ਆ ਗਈਆਂ, ਠੀਕ ਹੈ। ਇਵੇਂ ਆਪਾਂ ਲਾਵਾਂ ਦੀ ਗੱਲ ਕਰੀਏ ਤਾਂ ਲਾਵਾਂ ਕੀ ਹੈ? ਉਹ ਅੱਖਰ ਦੇ ਉੱਤੇ ਲਗਾਇਆ ਜਾਂਦਾ ਹੈ, ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ ਜਿਵੇਂ ਤੇਲ ਹੋ ਗਿਆ ਆਪਣੇ ਕੋਲ, ਤੇਲ, ਪਹਾੜੇ, ਦੇਵਤਾ, ਤਾਂ ਇਹ ਕੀ ਹੈ? ਇਹ ਲਾਵਾਂ ਦਾ ਯੂਜ਼ ਹੋ ਗਿਆ ਇਸ ਦੇ ਵਿੱਚ। ਇਸੇ ਤਰੀਕੇ ਨਾਲ ਦਲਾਵਾਂ ਕੀ ਹੁੰਦੀਆਂ ਨੇ? ਤਾਂ ਦਲਾਵਾਂ ਵੀ ਜਿਹੜੀਆਂ ਉਹ ਅੱਖਰ ਦੇ ਉੱਤੇ ਲੱਗਦੀਆਂ ਨੇ, ਠੀਕ ਹੈ। ਫੋਰ ਐਗਜ਼ਾਮਪਲ ਜਿਵੇਂ ਆਪਣੇ ਕੋਲ ਸੈਰ, ਸੱਸੇ ਨੂੰ ਦਲਾਵਾਂ, ਰਾਰਾ ਸੈਰ, ਠੀਕ ਹੈ। ਹੁਣ ਸੈਨਿਕ ਹੋ ਗਿਆ, ਸੱਸੇ ਨੂੰ ਦਲਾਵਾਂ, ਨੰਨੇ ਨੂੰ ਸਿਹਾਰੀ ਕੱਕਾ ਸੈਨਿਕ। ਐਤਵਾਰ ਹੋ ਗਿਆ, ਠੀਕ ਹੈ। ਤਾਂ ਇਹ ਕੀ ਹੈ ਸਾਰਾ? ਇਹ ਸਾਰੇ ਦੁਲਾਵਾਂ ਦੇ ਵਿੱਚ ਆ ਜਾਂਦੇ ਨੇ। ਹੋੜਾ ਕੀ ਹੁੰਦਾ ਹੈ? ਹੋੜਾ ਵੀ ਅੱਖਰ ਦੇ ਉੱਪਰ ਲੱਗਦਾ ਹੈ, ਪਰ ਇੱਕ ਗੱਲ ਤੁਸੀਂ ਇਹਦੇ ਵਿੱਚ ਹੋੜੇ ਦੇ ਵਿੱਚ ਯਾਦ ਰੱਖਿਓ ਕਿ ਜਿਹੜਾ ਹੋੜਾ ਹੁੰਦਾ ਉਹ ਊੜਾ ਅੱਖਰ ਦੇ ਉੱਪਰ ਤਾਂ ਉੱਪਰ ਜਦੋਂ ਲੱਗੇਗਾ ਨਾ, ਤਾਂ ਊੜੇ ਦਾ ਮੂੰਹ ਕੀ ਹੈ? ਖੁੱਲਾ ਹੋ ਜਾਂਦਾ ਹੈ। ਜਿਵੇਂ ਓਮ, ਓਮ, ਊੜਾ ਜਾਂ ਓਮ, ਇਸ ਤਰੀਕੇ ਨਾਲ ਮੂੰਹ ਖੁੱਲਾ ਹੁੰਦਾ ਹੈ ਊੜੇ ਦਾ, ਠੀਕ ਹੈ। ਤਾਂ ਇਹ ਤੁਸੀਂ ਯਾਦ ਰੱਖਣਾ ਹੈ। ਇਸੇ ਤਰੀਕੇ ਨਾਲ ਆਪਾਂ ਓਮ ਤੋਂ ਬਾਅਦ ਮੋਰ, ਮੰਮੇ ਨੂੰ ਹੋੜਾ ਰਾਰਾ ਮੋਰ, ਠੀਕ ਹੈ, ਤੋਰਨਾ, ਤਾਂ ਇਹ ਹੋੜੇ ਦੇ ਵਿੱਚ ਆ ਗਈਆਂ ਸਾਰੀਆਂ। ਇਸੇ ਤਰੀਕੇ ਨਾਲ ਘਨੌੜਾ ਦੇਖਦੇ ਹਾਂ ਆਪਾਂ। ਘਨੌੜੇ ਦੇ ਵਿੱਚ ਦੇਖੀਏ ਆਪਾਂ ਘਨੌੜਾ ਕੀ ਹੈ ਇਹਦੇ ਵਿੱਚ। ਘਨੌੜੇ ਦੇ ਦੇਖਦੇ ਹਾਂ ਆਪਾਂ, ਘਨੌੜੇ ਦੇ ਵਿੱਚ ਆਪਣੇ ਕੋਲ ਧੌਣ, ਧੱਦੇ ਨੂੰ ਘਨੌੜਾ, ਨਾਣਾ ਧੌਣ। ਅੱਗੇ ਰੌਣਕ, ਰਾਰੇ ਨੂੰ ਘਨੌੜਾ, ਨਾਣਾ ਕੱਕਾ ਰੌਣਕ, ਦੱਦੇ ਨੂੰ ਘਨੌੜਾ, ਲਾਲਾ ਲੱਲਾ ਤੱਤਾ ਦੌਲਤ। ਤਾਂ ਇਹ ਸਾਰੀਆਂ ਕੀ ਨੇ? ਇਹ ਸਾਰੀਆਂ ਐਗਜ਼ਾਮਪਲਾਂ ਨੇ। ਟੋਟਲ ਕਿੰਨੀਆਂ ਲਗਾਂ ਹੁੰਦੀਆਂ ਨੇ? ਟੋਟਲ ਦਸ ਲਗਾਂ ਹੁੰਦੀਆਂ ਨੇ, ਜਿਨ੍ਹਾਂ ਦਾ ਯੂਜ਼ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ, ਠੀਕ ਹੈ। ਤਾਂ ਇਹ ਤੁਸੀਂ ਸਾਰੀਆਂ ਯਾਦ ਰੱਖਣਾ, ਐਗਜ਼ਾਮ ਦੇ ਅੱਗੇ ਜਾ ਕੇ ਕਾਫੀ ਇੰਪੋਰਟੈਂਟ ਰਹਿਣਗੀਆਂ ਇਹ। ਤਾਂ ਆਪਾਂ ਨੈਕਸਟ ਕੁਐਸਚਨ ਵੱਲ ਵਧਦੇ ਹਾਂ ਹੁਣ। ਕੁਐਸਚਨ ਨੰਬਰ ਸੰਤਾਲੀ, ਉਹ ਕਿਹੜਾ ਅੱਖਰ ਹੈ ਜਿਸ ਨਾਲ ਹੋੜਾ ਲਗਾਉਣ ਸਮੇਂ ਉਸ ਦਾ ਮੂੰਹ ਖੁੱਲਾ ਕਰ ਦਿੱਤਾ ਜਾਂਦਾ ਹੈ? ਦੇਖੋ, ਹੁਣੇ ਦੱਸ ਕੇ ਹਟਿਆ, ਤਾਂ ਜਿਹੜਾ ਊੜਾ ਅੱਖਰ ਹੈ ਉਸ ਦਾ ਕੀ ਹੈ? ਜਦੋਂ ਹੋੜਾ ਲਾਉਂਦੇ ਆ ਤਾਂ ਉਸ ਦਾ ਮੂੰਹ ਕੀ ਹੋ ਜਾਂਦਾ? ਖੁੱਲਾ ਹੋ ਜਾਂਦਾ ਹੈ, ਠੀਕ ਹੈ। ਤਾਂ B is the right answer. ਤਾਂ ਨੈਕਸਟ ਕੁਐਸਚਨ ਦੇਖ ਲੈਂਦੇ ਹਾਂ। ਕੁਐਸਚਨ ਨੰਬਰ ਅਠਤਾਲੀ, ਪੰਜਾਬੀ ਭਾਸ਼ਾ ਨੂੰ ਲਿਖਣ ਸਮੇਂ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਪੰਜਾਬੀ ਭਾਸ਼ਾ ਨੂੰ ਲਿਖਣ ਸਮੇਂ ਕਿਹੜੀ ਲਿਪੀ ਦੀ ਵਰਤੋਂ ਕਰਾਂਗੇ ਆਪਾਂ? ਤਾਂ ਇਸ ਦੇ ਲਈ ਆਪਾਂ ਯੂਜ਼ ਕਰਾਂਗੇ ਗੁਰਮੁਖੀ ਲਿਪੀ। ਤਾਂ ਇਸ ਦੇ ਲਈ ਗੁਰਮੁਖੀ ਲਿਪੀ ਦਾ ਯੂਜ਼ ਕਰਦੇ ਹਾਂ ਕਿਸੇ ਵੀ ਪੰਜਾਬੀ ਭਾਸ਼ਾ ਨੂੰ ਲਿਖਣ ਦੇ ਲਈ। ਤਾਂ B is the right answer. Next ਦੇਖਦੇ ਹਾਂ, ਕਿਹੜੇ ਸਵਰ ਮੁਕਤਾ ਆ ਸਕਦਾ? ਤਾਂ ਕਿਹੜਾ ਮੁਕਤਾ ਕਿਹੜਾ ਹੁੰਦਾ? ਮੁਕਤਾ ਆਪਾਂ ਕਿਸ ਦਾ ਯੂਜ਼ ਕਰਦੇ ਹਾਂ? ਤਾਂ ਮੁਕਤਾ ਦੇ ਲਈ ਆਪਾਂ ਆੜਾ ਦਾ ਜ਼ਿਆਦਾਤਰ, ਠੀਕ ਹੈ। B is the right answer. Next ਦੇਖਦੇ ਹਾਂ, ਹੇਠਾਂ ਲਿਖੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦ ਜੋੜ ਚੁਣੋ। ਸ਼ੁੱਧ ਸ਼ਬਦ ਪੁੱਧ, ਦੁੱਧ, ਦੂਧ, ਦੱਦੇ ਨੂੰ ਔਂਕੜ ਉੱਤੇ ਅੱਧਕ ਤੇ ਧੱਦਾ। ਤਾਂ ਇਹ ਕੀ ਹੈ? ਸ਼ੁੱਧ ਸ਼ਬਦ ਬਣ ਗਿਆ, ਠੀਕ ਹੈ। ਤਾਂ D is the right answer. Next ਦੇਖਦੇ ਹਾਂ, ਉਸ ਦੀ ਪੱਗ ਦਾ ਰੰਗ ਲਾਲ ਹੈ, ਵਾਕ ਵਿੱਚ ਕਿਰਿਆ ਸ਼ਬਦ ਕਿਹੜਾ ਹੈ? ਕਿਰਿਆ ਸ਼ਬਦ ਦੱਸਣਾ ਉਸਦਾ। ਉਸ ਦੀ ਪੱਗ ਦਾ ਰੰਗ ਲਾਲ ਹੈ, ਤਾਂ ਉਸਦੇ ਵਿੱਚ ਕਿਰਿਆ ਸ਼ਬਦ ਕਿਹੜਾ ਹੋਵੇਗਾ? ਤਾਂ ਇਸ ਦੇ ਵਿੱਚ ਕਿਰਿਆ ਸ਼ਬਦ ਹੋਵੇਗਾ ਆਪਣੇ ਕੋਲ ਆਪਸ਼ਨ ਨੰਬਰ ਡੀ ਹੈ। ਤਾਂ ਹੈ ਕੀ ਹੈ? ਇਸ ਦੇ ਵਿੱਚ ਇੱਕ ਕਿਰਿਆ ਸ਼ਬਦ ਹੈ। D is the right answer. Next ਦੇਖਦੇ ਹਾਂ, ਵਾਕ ਵਿੱਚ ਗੱਲ ਕਰਨ ਵਾਲੇ ਵਿਅਕਤੀ ਨੂੰ ਕੀ ਕਿਹਾ ਜਾਂਦਾ ਹੈ? ਤਾਂ ਵਾਕ ਵਿੱਚ ਗੱਲ ਕਰਨ ਵਾਲੇ ਵਿਅਕਤੀ ਨੂੰ ਆਪਾਂ ਕੀ ਕਹਾਂਗੇ? ਤਾਂ ਇਸ ਦਾ ਰਾਈਟ ਆਨਸਰ ਕੀ ਹੋਵੇਗਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਉੱਤਮ ਪੁਰਖ। C is the right answer. ਤਾਂ ਜਿਹੜਾ ਵਾਕ ਵਿੱਚ ਗੱਲ ਗੱਲ ਕਰਨ ਵਾਲਾ, ਜੋ ਗੱਲ ਕਰ ਰਿਹਾ ਹੈ, ਉਸ ਨੂੰ ਆਪਾਂ ਕੀ ਕਹਿ ਦਿੰਦੇ ਹਾਂ? ਉਸ ਨੂੰ ਆਪਾਂ ਬੋਲ ਦਿੰਦੇ ਹਾਂ ਉੱਤਮ ਪੁਰਖ। C is the right answer. ਤੇ ਜੇਕਰ ਗੱਲ ਕਰੀਏ ਉਹ ਤਾਂ ਇਹ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਤਾਂ ਤਿੰਨ ਪ੍ਰਕਾਰ ਦੇ ਹੁੰਦੇ ਨੇ ਆਪਣੇ ਕੋਲ।
ਉੱਤਮ ਪੁਰਖ, ਨੰਬਰ ਦੋ ਤੇ ਆਪਣੇ ਕੋਲ ਆ ਗਿਆ ਮੱਧਮ ਪੁਰਖ ਤੇ ਨੰਬਰ ਤਿੰਨ ਤੇ ਆ ਗਿਆ ਆਪਣੇ ਕੋਲ ਅੰਨਿਆ ਪੁਰਖ। ਤਾਂ ਇਹ ਤੁਸੀਂ ਤਿੰਨੋਂ ਯਾਦ ਰੱਖਣੇ ਨੇ। ਨੈਕਸਟ ਦੇਖਦੇ ਹਾਂ ਕੁਐਸਚਨ ਨੰਬਰ ਤਰਤਾਲੀ, ਸ਼ੁੱਧ ਮੁਹਾਵਰਾ ਲਿਖੋ। ਤਾਂ ਇਸ ਦੇ ਵਿੱਚ ਜਦੋਂ ਦੇਖਦੇ ਹਾਂ ਆਪਾਂ, ਹੱਥ ਵੇਖੇ, ਹੱਥ ਅੱਡਣੇ, ਹੱਥ ਲਾਉਣੇ ਤੇ ਹੱਥ ਹਿਲਾਉਣੇ। ਤਾਂ ਇਸ ਦੇ ਵਿੱਚ ਸ਼ੁੱਧ ਮੁਹਾਵਰਾ ਕਿਹੜਾ ਹੋਵੇਗਾ? ਤਾਂ ਕੀ ਰਾਈਟ ਆਨਸਰ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਬੀ, ਹੱਥ ਅੱਡਣੇ। B is the right answer. Next question ਦੇਖਦੇ ਹਾਂ, ਜੰਗਲ ਵਿੱਚ ਮੁਹਾਵਰਾ ਪੂਰਾ ਕਰੋ। ਤਾਂ ਜੰਗਲ ਵਿੱਚ ਕੀ ਹੈ? ਜੰਗਲ ਵਿੱਚ ਮੰਗਲ ਹੋਣਾ। C is the right answer. Next ਦੇਖਦੇ ਹਾਂ, ਖਾਨਿਓ ਜਾਣਾ ਵਾਕ ਦਾ ਕੀ ਅਰਥ ਹੈ? ਖਾਨਿਓ ਜਾਣਾ, ਤਾਂ ਇਸ ਦਾ ਵਾਕ ਦਾ ਕੀ ਅਰਥ ਰਹੇਗਾ? ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਘਬਰਾ ਜਾਣਾ। ਖਾਨਿਓ ਜਾਣਾ, ਘਬਰਾ ਜਾਣਾ, A is the right answer. Next ਦੇਖ ਲੈਂਦੇ ਹਾਂ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਚੁਣੋ। ਤਾਂ ਇਸ ਦੇ ਵਿੱਚੋਂ ਸਹੀ ਸ਼ਬਦ ਕਿਹੜਾ ਹੈ ਆਪਣਾ? ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਤਾਂ ਐਵੇਂ, D is the right answer. Next ਦੇਖ ਲੈਂਦੇ ਹਾਂ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਚੁਣੋ। ਤਾਂ ਇਸ ਦੇ ਵਿੱਚੋਂ ਸਹੀ ਸ਼ਬਦ ਕਿਹੜਾ ਹੈ ਆਪਣਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਮੁੰਡੇ ਦੌੜਦੇ ਹਨ। C is the right answer. Next ਦੇਖਦੇ ਹਾਂ, ਹੇਠ ਲਿਖਿਆਂ ਵਿੱਚੋਂ ਸਮਾਸੀ ਸ਼ਬਦ ਚੁਣੋ। ਤਾਂ ਇਸ ਦੇ ਵਿੱਚੋਂ ਸਮਾਸੀ ਸ਼ਬਦ ਕਿਹੜਾ ਹੋਵੇਗਾ? ਤਾਂ ਇਸ ਦੇ ਵਿੱਚ ਸਮਾਸੀ ਹੁੰਦਾ ਕੀ? ਜਿਸ ਦੇ ਵਿੱਚ ਡੈਸ਼ ਦਾ ਨਿਸ਼ਾਨ ਲੱਗਿਆ ਹੋਵੇ ਇਸ ਤਰੀਕੇ ਦਾ। ਡਾਕ ਦਰ ਗਲਤ ਤੇ ਡਾਕਖਾਨਾ ਤੇ ਡਾਕ ਪੋਸਟ, ਤਾਂ ਕਿਹੜਾ ਹੋਵੇਗਾ? ਡਾਕਖਾਨਾ। B is the right answer. Next ਦੇਖਦੇ ਹਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਕਿਰਿਆ ਹੈ? ਤਾਂ ਇਸ ਦੇ ਵਿੱਚੋਂ ਕਿਰਿਆ ਸ਼ਬਦ ਦੱਸਣਾ ਹੈ। ਤਾਂ ਕਿਰਿਆ ਸ਼ਬਦ ਕਿਹੜਾ ਇਹਨਾਂ ਦੇ ਵਿੱਚੋਂ? ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਆਪਸ਼ਨ ਨੰਬਰ ਡੀ, ਬੈਠਦੇ। ਤਾਂ D is the right answer. ਕਿਰਿਆ ਸ਼ਬਦ ਪੁੱਛਿਆ ਗਿਆ, ਲੁਧਿਆਣਾ, ਬਾਹਰ, ਬੈਠਦੇ ਕੀ ਇੱਕ ਤਰ੍ਹਾਂ ਦੀ ਕਿਰਿਆ ਹੋ ਰਹੀ ਹੈ, ਤਾਂ D is the right answer. ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਤਾਂ ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਆਪਣੇ ਕੋਲ? ਤਾਂ ਕਿਰਿਆ ਵਿਸ਼ੇਸ਼ਣ ਟੋਟਲ ਅੱਠ ਪ੍ਰਕਾਰ ਦੇ ਹੁੰਦੇ ਨੇ, ਠੀਕ ਹੈ। ਤਾਂ C is the right answer. ਤਾਂ ਦੋਸਤੋ, ਅੱਜ ਦੇ ਕਲਾਸ ਦੇ ਆਪਣੇ ਸੱਠ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.